ਹਾਂਜੀ ਬੱਚਿਓ, ਡੇਲੀ ਦੀ ਤਰ੍ਹਾਂ ਫੇਰ ਮੈਂ ਤੁਹਾਨੂੰ ਔਰਲ ਕੁਐਸਚਨ ਪੁੱਛ ਰਹੀ ਹਾਂ। ਹੁਣ ਸਾਰੇ ਬੱਚਿਆਂ ਦੀਆਂ ਆਪਾਂ ਦੋ ਟੀਮਾਂ ਬਣਾਈਆਂ ਨੇ। ਅੱਧੇ ਬੱਚੇ ਆਪਾਂ ਉਸ ਬੈਂਚ ਤੇ ਕਰੇ ਨੇ, ਅੱਧੇ ਇੱਧਰ ਕਰਤੇ। ਤੇ ਸਾਰੇ ਬੱਚੇ ਤੁਸੀਂ ਰੈਡੀ ਹੋ ਜਵਾਬ ਦੇ?
ਹਾਂਜੀ।
ਇੱਕ ਕੁਐਸਚਨ ਪੁੱਛਿਆ ਜਾਊਗਾ, ਹੈਂਡਸ ਅਪ ਕਰਨਾ ਹੋਊਗਾ। ਜਿਹੜੀ ਟੀਮ ਪਹਿਲਾਂ ਹੈਂਡਸ ਅਪ ਕਰੂਗੀ, ਉਹ ਟੀਮ ਹਾਂ, ਉਸ ਬੱਚੇ ਤੋਂ ਵੀ ਪੁੱਛ ਸਕਦੀ ਹਾਂ, ਉਹ ਟੀਮ ਤੋਂ ਦੂਜੇ ਬੱਚਿਆਂ ਤੋਂ ਵੀ ਪੁੱਛ ਸਕਦੀ ਹਾਂ।
ਉਸੇ ਟੀਮ ਤੋਂ ਪੁੱਛਾਂਗੇ ਜੀ।
ਤੁਸੀਂ ਦੇਖਣਾ ਵੀ ਤੁਹਾਡੀ ਟੀਮ ਨੂੰ ਤੁਸੀਂ ਜਿਤਾਉਣਾ ਹੈ ਜਾਂ ਹਰਾਉਣਾ ਹੈ।
ਜਿਹੜੀ ਟੀਮ ਦਾ ਪਹਿਲਾਂ ਹੱਥ ਖੜਾ ਜੀ, ਉਸੇ ਤੋਂ ਪੁੱਛਾਂਗੇ ਜੀ।
ਹਾਂ, ਠੀਕ ਹੈ। ਜਿਹੜਾ ਬੱਚਾ ਪਹਿਲਾਂ ਵੀ ਕਰ ਲੈਂਦਾ ਨਾ, ਉਹ ਸਵਾਲ ਦੀ ਰੀਚੈਕਿੰਗ ਜ਼ਰੂਰ ਕਰਿਆ ਕਰੋ ਵੀ ਸਾਡਾ ਸਵਾਲ ਠੀਕ ਹੈ ਕਿ ਨਹੀਂ। ਬਸ ਕਰਕੇ ਉਹਨੂੰ ਛੱਡ ਦਿੰਦੇ ਹੋ, ਗਲਤੀ ਕਰੀ ਬੈਠੇ ਹੁੰਦੇ ਨਾਲੇ ਫਿਰ। ਹਾਂਜੀ, ਤੁਹਾਡਾ ਪਹਿਲਾ ਪ੍ਰਸ਼ਨ ਹੈ, ਇੱਕ ਵਿਅਕਤੀ 7 ਦਿਨਾਂ ਵਿੱਚ 364 ਲੋਰਾਂ ਤਿਆਰ ਕਰਦਾ ਹੈ।
ਜੀ।
7 ਦਿਨਾਂ ਵਿੱਚ 364 ਲੋਰਾਂ ਤਿਆਰ ਕਰਦਾ ਹੈ। ਲੋਰ
ਇੰਗਲਿਸ਼ ਬੋਲੋ ਜੀ।
364 ਲੋਰਾਂ ਤਿਆਰ ਕਰਦਾ ਹੈ। ਇੱਕ ਦਿਨ ਵਿੱਚੋਂ ਕਿੰਨੀਆਂ ਲੋਰਾਂ ਤਿਆਰ ਕਰੇਗਾ? ਬੂਟੇ ਕਰ ਲਓ, ਇਹ ਕੋਈ ਜ਼ਰੂਰੀ ਨਹੀਂ ਮੈਂ ਏਕਮ ਤੋਂ ਹੀ ਪੁੱਛਾਂ,
ਮੈਡਮ, ਇਹ ਤੁਮ ਦੇਖੀ ਆ 10,000।
ਫਿਰ ਤੁਸੀਂ ਲੁਕੋ ਲਓ ਨਾ ਆਪਦਾ। ਇੱਕ ਦਿਨ ਵਿੱਚ 364 ਲੋਰਾਂ ਤਿਆਰ ਕਰਦਾ ਹੈ ਤਾਂ ਇੱਕ ਦਿਨ ਵਿੱਚ ਉਸਨੇ ਕਿੰਨੀਆਂ ਲੋਰਾਂ ਤਿਆਰ ਕੀਤੀਆਂ? ਹਾਂਜੀ, ਬਾਕੀ ਕਰੋ ਮਾੜਾ ਜਿਹਾ ਜਲਦੀ ਹੱਥ ਚਲਾਓ। 7 ਦਿਨਾਂ ਵਿੱਚ 365 ਤਿਆਰ ਕਰਦਾ ਹੈ। ਮਨਜੋਤ ਇੱਧਰ।
364 ਜੀ।
ਹਾਂ, 7 ਦਿਨਾਂ ਵਿੱਚ, ਇੱਕ ਦਿਨ ਵਿੱਚ ਕੱਢਣੀਆਂ ਨੇ।
ਇਹ ਤਾਂ ਪੁੱਛਿਆ ਹੀ ਅੱਧਾ ਹੱਥ ਹੀ, ਅੱਧਾ ਹੱਥ ਪੁੱਛਿਆ ਹੀ। ਪਤਾ ਇਹਦਾ ਗਲਤ ਆ। ਔਰ ਕਿਸੇ ਨੂੰ ਪੁੱਛ ਲਓ। ਸਾਡੇ ਟੀਮ ਦਾ
ਪਤਾ ਹੁਸਨ?
ਸਾਡੀ ਟੀਮ ਦੇ ਪੁੱਛ ਲਓ ਜੀ।
ਹਾਂਜੀ, ਬੂਟੇ ਦੱਸੋ।
ਦੱਸਿਆ ਜੀ।
ਹਾਂਜੀ, ਦੱਸੋ।
ਅਸੀਂ 52 ਜੀ, 52 ਜੀ।
ਕਿੰਨਾ ਹੈ?
52।
ਮਨਜੋਤ, ਉੱਥੇ ਬੈਠੋ। ਹਾਂਜੀ, ਕਿੰਨਾ ਆਨਸਰ ਹੈ ਇਹਦਾ?
52।
ਤੁਹਾਡੀ ਟੀਮ ਨੇ ਨਹੀਂ ਦੱਸਿਆ ਇਹਦਾ ਜਵਾਬ, ਇਹ ਇਹਨਾਂ ਦੀ ਟੀਮ ਨੇ ਦੱਸਿਆ। ਇਹਨਾਂ ਦਾ ਲਗਾ ਦੇ ਨੰਬਰ। ਇੱਕ ਟਾਟ ਦਾ ਮੁੱਲ 554 ਰੁਪਏ ਹੈ, 10 ਟਾਟਾਂ ਦਾ ਮੁੱਲ ਕਿੰਨਾ ਹੋਵੇਗਾ? ਇੱਕ ਟਾਟ ਦਾ ਮੁੱਲ 554 ਹੈ, 10 ਟਾਟ ਲੈਣੇ ਨੇ ਤਾਂ ਕਿੰਨਾ ਹੋਊਗਾ? ਕਰ ਲਿਆ ਅਰਸ਼ੀ?
ਸਾਨੂੰ ਪਤਾ ਜੀ।
ਹਾਂਜੀ ਕਿਰਨ?
5540।
ਤੇਰਾ?
5540।
ਹਾਂਜੀ, ਤੁਹਾਡਾ?
5540।
ਇਹ ਕਿਵੇਂ ਆਇਆ? ਇੰਨੀ ਜਲਦੀ ਕਿਵੇਂ ਆ ਗਿਆ?
ਸਾਨੂੰ ਪਤਾ ਨਹੀਂ।
ਗੁਣਾ ਕਰੀਏ?
ਪਹਿਲੀ ਰਕਮ ਜੀ।
ਤੈਨੇ ਵੀ ਗੁਣਾ ਕਰੀ ਅਰਸ਼?
ਮੈਂ ਦੱਸਾਂ ਜੀ, ਉਸ ਨੇ ਤਰੀਕਾ ਜਿਹਾ ਨਹੀਂ ਦੱਸਿਆ ਸੀ 10 ਵਾਲੇ ਜੀ, ਉਹ ਕਰੇ ਸੀ।
ਹੈਂ? ਤੁਸੀਂ ਗੁਣਾ ਕਰਕੇ ਦੇਖੀ ਆ, ਉਹਨੇ ਉਹ ਤਰੀਕਾ ਅਪਣਾ ਲਿਆ।
ਤਾਂ ਵੀ ਛੇਤੀ ਨਿਕਲੇ ਸਾਡਾ ਹੀ।
ਛੇਤੀ ਤਾਂ ਨਿਕਲਿਆ, ਲੇਕਿਨ ਹੋਰ ਵੀ ਜਲਦੀ ਨਿਕਲ ਜਾਂਦਾ। ਗੱਲ ਦਾ ਜਵਾਬ, ਮੇਰਾ ਕੁਐਸਚਨ ਸੁਣਦੇ ਸਾਰ ਹੀ ਜਵਾਬ ਦੇ ਦੇਣਾ ਸੀਗਾ ਬਲਕਿ।
ਤਾਂ ਹੁੰਦਾ ਹੀ ਬਸ ਸੋਹਣੀ ਰੋਟੀ ਕਰਦਾ ਜਵਾਬ ਹੀ।
ਉਹਨਾਂ ਦਾ ਦੱਸ, ਉਹ ਕਿਹਨੇ ਦਿੱਤਾ ਸੀਗਾ ਜਵਾਬ ਪਹਿਲਾਂ? ਇਹਨਾਂ ਨੇ। ਹਾਂਜੀ, ਨੈਕਸਟ ਕੁਐਸਚਨ ਸੁਣ ਲਓ। ਸੌਖਾ ਜਿਹਾ ਸਵਾਲ ਹੈ।
ਸੌਖਾ ਜੀ।
ਔਖਾ ਪੁੱਛਾਂ?
ਸੌਖਾ ਜੀ।
ਚਲ ਔਖਾ ਹੀ ਪੁੱਛਦੀ। ਸੌਖਾ ਕਾ ਔਖਾ?
ਔਖਾ ਜੀ, ਸੌਖਾ ਜੀ, ਸੌਖਾ ਜੀ।
ਔਖਾ ਪੁੱਛ, ਔਖਾ ਪੁੱਛੂੰਗੀ। ਜੈਸਮੀਨ ਨੇ ਤੀਜੀ ਜਮਾਤ ਵਿੱਚ 495 ਅੰਕ ਪ੍ਰਾਪਤ ਕੀਤੇ।
495? ਨਹੀਂ, ਮੈਂ ਇੱਕ
495 ਅੰਕ ਪ੍ਰਾਪਤ ਕੀਤੇ ਅਤੇ ਸੋਨੀਆ ਨੇ 449 ਅੰਕ ਪ੍ਰਾਪਤ ਕੀਤੇ। 49, 449।
ਹਾਂ।
449 ਅੰਕ ਪ੍ਰਾਪਤ ਕੀਤੇ ਸੋਨੀਆ ਨੇ।
400 ਜੀ।
ਹੁਣ ਇਹ ਦੱਸੋ ਕਿ ਜਿਹਨੇ ਵੀ ਵੱਧ ਅੰਕ ਪ੍ਰਾਪਤ ਕੀਤੇ ਨੇ, ਉਹਨੇ ਕਿੰਨੇ ਵੱਧ ਅੰਕ ਪ੍ਰਾਪਤ ਕਰੇ ਨੇ? ਪਹਿਲਾਂ ਤੁਹਾਡੀ ਟੀਮ ਦਾ ਸੀ ਹੱਥ। ਹਾਂਜੀ ਬੂਟਾ ਸਿੰਘ, ਤੁਸੀਂ ਦੱਸੋ ਫਿਰ।
ਕਰ ਰਹੇ ਜੀ।
ਲੈ ਲਓ, ਹੁਣ ਖੜਾ ਸੀਗਾ ਤੇ ਨਾਲ ਦੀ ਨਾਲ ਕਰ ਰਹੇ ਹਾਂ ਜੀ।
ਮੈਮ, ਅਸੀਂ ਦੋਵਾਂ ਦੇ ਅੰਕ ਨਹੀਂ, ਕਿੰਨੇ ਹੋਣਗੇ?
ਹਰਜੋਤ, ਤੂੰ ਵੀ ਬਹੁਤ ਸਲੋ ਕਰ ਰਿਹਾ ਇਸ ਦਾ ਸਵਾਲ।
ਉਹਦਾ ਆਉਂਦਾ ਹੀ ਬਸ ਉਹਨੀ ਕਰਿਆ ਜੀ।
ਕਹਿੰਦੇ ਜੈਸਮੀਨ ਨੇ ਤੀਜੀ ਜਮਾਤ ਵਿੱਚੋਂ ਨਕਲ ਕਰ ਰਹੇ ਹੋ ਇੱਕ ਦੂਸਰੇ ਤੋਂ 495 ਅੰਕ ਪ੍ਰਾਪਤ ਕੀਤੇ। ਸੋਨੀਆ ਨੇ ਕਿੰਨੇ ਕਰੇ ਨੇ? 449।
ਲੱਗ ਰਹੀ ਜੀ, ਹੱਥ ਪਹਿਲਾਂ ਖੜਾ ਜੀ।
ਕਿਸਨੇ ਵੀ ਕਿੰਨੇ ਵੱਧ ਅੰਕ ਪ੍ਰਾਪਤ ਕਰੇ? ਹਾਂਜੀ ਆਕਾਸ਼।
ਸੋਨੀਆ ਨੇ।
ਕਿੰਨੇ ਵੱਧ ਪ੍ਰਾਪਤ ਕਰੇ ਨੇ?
ਇੱਧਰ ਆ ਗਈ ਜੀ ਹੁਣੀ। ਹਾਂ ਜੀ, ਬੱਚਾ ਇਹ ਤਾਂ ਪੁੱਛ ਰਹੇ ਨੇ।
ਨਹੀਂ, ਗਲਤ, ਬੈਠੋ।
ਨਾ ਸਹੀ।
ਹਾਂਜੀ ਅਸ਼ਮਨ।
ਮਾੜੀ ਇਮਰਾਨ।
ਐਵੇਂ ਨਹੀਂ ਹੁੰਦਾ ਹੈਗਾ, ਕੱਢ ਰਿਹਾ।
ਆ ਮੈਨੂੰ ਪਤਾ ਹੀ ਐ ਤਾਂ ਪੁੱਛ ਦੇਖਾਂ।
ਤੈਨੇ ਦਿਖਾਇਆ ਹੋਊਗਾ।
ਨਾ ਜੀ, ਦਿਖਾਇਆ ਨਹੀਂ ਜੀ।
ਹਾਂਜੀ ਬੂਟੇ।
46 ਜੀ। ਹਾਂਜੀ।
ਕਿਹਨੇ ਕਿਹਨੇ ਪ੍ਰਾਪਤ ਕਰੇ ਨੇ?
ਸੋਨੀਆ ਜੀ।
ਹੈ?
ਸੋਨੀਆ ਨੇ ਕਰੀ ਸੀ। ਆ ਗਲਤ ਆਨਸਰ ਦਿੱਤਾ ਜੀ। ਨਹੀਂ, ਆਨਸਰ ਤਾਂ ਠੀਕ ਦਿੱਤਾ ਜੀ।
ਕਿਹਨੇ ਵੱਧ ਅੰਕ ਪ੍ਰਾਪਤ ਕਰੇ ਨੇ?
ਉਹ ਜਿਹੜੇ ਸੀ ਨਾ ਮੈਂ ਨਾਲ ਬੋਲਿਆ ਸੀ ਉਹਨੇ।
ਤੇਰਾ ਅੱਧਾ ਹੀ ਧਿਆਨ ਸੀ ਸਵਾਲ ਦੇ ਵਿੱਚ, ਤੈਨੇ ਗਲਤ ਕਰਿਆ। ਕੀ ਕਰੀ ਜਾਂਦਾ ਇਹ ਸਵਾਲ ਦਾ? ਹਾਂਜੀ, ਅਗਲਾ ਪ੍ਰਸ਼ਨ। ਨਾ ਤਾਂ ਅਸ਼ਮਨ ਹੱਥ ਖੜਾ ਕਰ ਰਿਹਾ, ਨਾ ਬੂਟਾ ਕਰ ਰਿਹਾ, ਨਾ ਮਨਜੋਤ ਕਰ ਰਹੀ ਹੱਥ ਖੜਾ। ਬੂਟਾ ਵੀ ਬਿਲਕੁਲ ਸਲੋ ਕਰਨ ਲੱਗ ਗਿਆ। ਹਾਂਜੀ, ਪਿਤਾ ਜੀ ਨੇ ਮੈਨੂੰ 375 ਰੁਪਏ ਦਿੱਤੇ। ਦੇਖ ਲਓ, ਜਿਹਨੇ ਜਿਹੜੀ ਟੀਮ ਜਿਤਾਉਣੀ ਹੈ, ਹਰਾਣੀ ਹੈ ਤਾਂ ਕੋਈ ਗੱਲ ਨਹੀਂ। ਜੇ ਹਰਾਉਣ ਦਾ ਤਾਂ ਬਿਲਕੁਲ ਸਿੰਪਲ ਤਰੀਕਾ ਹੈ, ਆਉਂਦਾ ਹੋਏ ਤਾਂ ਵੀ ਦੱਸੋ। 375 ਅੰਕ। ਮਨਜੋਤ ਹਟ ਜਾ, ਦਿਖਦਾ ਹੈ ਸਭ।
ਦੇਖਦਾ ਨਹੀਂ।
375 ਰੁਪਏ ਦਿੱਤੇ ਅਤੇ ਮਾਤਾ ਜੀ ਨੇ ਮੈਨੂੰ 280 ਰੁਪਏ ਦਿੱਤੇ। ਦੱਸੋ ਮੇਰੇ ਕੋਲ ਕੁੱਲ ਕਿੰਨੇ ਰੁਪਏ ਹਨ? ਪਿਤਾ ਜੀ ਨੇ ਮੈਨੂੰ 375 ਦਿੱਤੇ ਨੇ, 375। ਮਾਤਾ ਜੀ ਨੇ ਮੈਨੂੰ 280 ਦਿੱਤੇ ਨੇ। ਦੱਸੋ ਮੇਰੇ ਕੋਲ ਕੁੱਲ ਕਿੰਨੇ ਰੁਪਏ ਹਨ? ਹਟ ਜਾ ਇਹ ਕੰਮ।
ਦੇਖ ਲਾਂਗੇ। ਉਹ ਆਰਤੀ ਦੇਖੋ ਜੀ, ਕੀਤਾ ਨਹੀਂ ਜੀ, ਕਰਨ ਲੱਗ ਰਹੀ ਹੈ ਜੀ। ਮੈਡਮ ਜੀ।
ਮਾਤਾ ਜੀ ਨੇ ਕਿੰਨੇ ਦਿੱਤੇ ਨੇ ਉਹਨੂੰ?
280।
ਤੈਨੇ 280 ਲਿਖੇ ਨੇ।
ਮੈਡਮ ਜੀ, ਤਾਂ ਪੁੱਛ ਲਓ ਜੀ, ਜੇ ਪੁੱਛੋਗੇ ਤਾਂ ਨੰਬਰ ਆਊਗਾ ਜੀ।
ਹਾਂਜੀ ਕਮਲ।
655 ਜੀ। ਹਾਂਜੀ।
ਕਿੰਨੇ? ਤੈਨੇ ਰਕਮ ਗਲਤ ਲਿਖ ਰੱਖੀ ਹੈ, 260 ਲਿਖ ਰੱਖਿਆ, 280 ਦਿੱਤੇ ਨੇ ਮਾਤਾ ਜੀ ਨੇ ਉਹਨੂੰ।
ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਵਿਆਹ ਤੋਂ ਬਾਅਦ ਇੱਕ ਪਰਿਵਾਰ ਨੂੰ 12 ਕਿਲੋ ਮਠਾਈ ਵੰਡੀ ਗਈ।
ਕੀ ਜੀ? ਹਾਂਜੀ।
ਕਿਸੇ ਦਾ ਵਿਆਹ ਹੋਇਆ ਸੀ, ਇੱਕ ਘਰ ਨੂੰ 12 ਕਿਲੋ ਮਠਾਈ ਵੰਡਤੀ, ਇੱਕ ਇੱਕ ਘਰ ਨੂੰ।
ਬੜਾ ਗੁਣਾ ਹੋ ਗਈ। ਹਾਂਜੀ।
ਜੇਕਰ ਪਰਿਵਾਰਾਂ ਦੀ ਗਿਣਤੀ 35 ਹੈ ਤਾਂ ਕੁੱਲ ਕਿੰਨੀ ਮਠਿਆਈ ਵੰਡੀ ਜਾਵੇਗੀ?
ਜੀ।
35 ਪਰਿਵਾਰਾਂ ਨੂੰ ਮਠਾਈ ਵੰਡਣੀ ਹੈ, 12 ਕਿਲੋ ਇੱਕ ਘਰ ਨੂੰ ਵੰਡੀ ਹੈ। ਬੇਟੇ, ਦੱਸਣਾ ਨਹੀਂ ਹੁੰਦਾ, ਭਾਗ ਜੋੜ ਘਟਾਓ ਗੁਣਾ। ਜਾਣ ਬੁੱਝ ਕੇ ਗਲਤ ਦੱਸ ਦਿੰਦੇ ਹੋ, ਦੂਜਾ ਬੱਚਾ ਉਹੀ ਕਰਨ ਲੱਗ ਜਾਂਦਾ। ਵਿਆਹ ਤੋਂ ਬਾਅਦ ਇੱਕ ਪਰਿਵਾਰ ਨੂੰ 12 ਕਿਲੋ ਮਠਾਈ ਵੰਡੀ ਗਈ।
ਸਾਡਾ ਜੀ।
ਜੇਕਰ ਪਰਿਵਾਰਾਂ ਦੀ ਸੰਖਿਆ 35 ਹੈ ਤਾਂ ਕਿੰਨੇ ਕਿਲੋ ਮਠਾਈ ਵੰਡੀ ਜਾਵੇਗੀ?
ਮੈਡਮ ਜੀ। ਸੀ।
ਬਾਕੀਆਂ ਨੂੰ ਵੀ ਕਰਨ ਦਿਓ।
ਸਾਡਾ ਹੱਥ ਖੜਾ ਹੈ ਜੀ। ਅਮਰਜੋਤ ਨੇ ਤਾਂ ਕੀਤੀ ਨਹੀਂ।
ਕਰਦੀ ਨਹੀਂ ਹੈ।
ਇਹ ਕੰਪਨੀ ਖੜੀ ਹੈ।
ਹਾਂਜੀ, ਕਿਹੜੀ ਟੀਮ ਦਾ ਹੱਥ ਖੜਾ ਸੀ ਪਹਿਲਾਂ?
ਉਧਰਲਾ ਸੀ। ਮਨੀ ਉਹਨਾਂ ਦਾ ਸੀ ਜੀ। ਆ ਤੁਹਾਡੀ ਕਲਾਸ ਤੁਹਾਡੀ ਆ ਲਾਈਨ ਚੋਂ ਪੁੱਛ ਲਈ। ਮਨੀ ਦਾ ਹੱਥ ਖੜਾ ਸੀ।
ਅਰਸ਼, ਤੈਨੂੰ ਕਿਹਨੇ ਦੱਸਿਆ ਸੀ? ਇਹਨੇ ਦੱਸਿਆ ਨਾ?
ਦੱਸਿਆ ਨਹੀਂ ਜੀ।
ਤਾਂ ਕਿੰਨਾ ਆਇਆ ਫਿਰ?
ਮੈਂ 380। ਸਾਡੀ ਕੰਨੀ ਆ ਗਈ। ਹੋਰ ਤੋਂ ਪੁੱਛੋ ਜੀ ਫਿਰ ਵੀ। ਹਾਂ, ਪੁੱਛ ਲਓ ਜੀ ਜਿੱਥੋਂ ਮਰਜ਼ੀ। 220 ਜੀ। ਹਾਂਜੀ। ਹਾਂਜੀ। ਆਸਮਾਨ ਤੋਂ ਪੁੱਛੋ ਜੀ। ਮੈਡਮ ਜੀ। ਆਸਮਾਨ ਤੋਂ ਪੁੱਛੋ ਜੀ। ਹਾਂਜੀ, ਪੁੱਛ ਲਓ ਜੀ। ਆਸਮਾਨ ਤੋਂ ਪੁੱਛੋ ਜੀ।
ਹੈ?
630। ਆਸਮਾਨ ਤੋਂ ਪੁੱਛੋ ਜੀ, ਆਸਮਾਨ ਤੋਂ ਜੀ।
ਹਾਂਜੀ ਆਸ਼ਮਨ, ਤੁਸੀਂ ਦੱਸ ਦਿਓ।
420 ਜੀ। ਹਾਂਜੀ।
ਕਿੰਨਾ ਆਨਸਰ ਹੈ?
ਆ ਤੇਰੀ ਗਈ, ਆਸਮਾਨ ਤੋਂ ਪੁੱਛ ਲਓ, ਆਸਮਾਨ ਤੋਂ ਪੁੱਛ ਲਓ।
ਦੇਖ ਲਓ, ਨਾਲੇ ਤੁਸੀਂ ਕਿਹਾ ਇਹ ਤੋਂ ਪੁੱਛੋ ਆਸ਼ਮਨ ਤੋਂ, ਇਹਨੇ ਤਾਂ ਕਿਹਾ।
220 ਆਨਸਰ ਆਈ ਹੈ ਜੀ।
ਕਿੰਨਾ?
220 ਜੀ।
ਬੁੱਟੇ, ਤੈਨੇ ਜੋੜ ਗਲਤ ਕਰਤਾ ਸਵਾਲ ਨਾ। 220 ਦੱਸਿਆ ਤੈਨੇ, ਕਿਉਂ ਦੱਸਿਆ?
ਵੀ 220 ਆ ਜੀ।
ਹਾਂਜੀ ਆਸ਼ ਚਲੋ, ਉਹ ਟੀਮ ਦਾ ਲਗਾਓ ਇੱਕ ਨੰਬਰ।
ਮੈਡਮ ਸਾਥੋਂ ਪੁੱਛ ਲੈ ਜੀ।
ਹਾਂਜੀ, ਲਾਸਟ ਕੁਐਸਚਨ।
ਲਾਸਟ।
ਹਾਂਜੀ, ਰੈਡੀ ਰਹੋ ਜੇ ਟੀਮ ਨੂੰ ਜਿਤਾਉਣਾ।
ਬਰਾਬਰ ਹੋ ਜੀ, ਬਰਾਬਰ ਹੋ ਜੀ।
ਕਿਉਂ ਹੋ ਜੇ ਬਰਾਬਰ?
ਹਾਂ, ਬਰਾਬਰ ਹੋ ਜੀ।
ਹਾਂਜੀ, ਸੁਣੋ। ਇੱਕ ਵਾਟਰ ਕੂਲਰ ਵਿੱਚ 47 ਲੀਟਰ ਪਾਣੀ ਹੈ। 47 ਲੀਟਰ ਪਾਣੀ ਹੈ ਇੱਕ ਵਾਟਰ ਕੂਲਰ ਦੇ ਵਿੱਚ। ਆਪਣੇ ਸਕੂਲ 'ਚ ਲੱਗਿਆ ਨਾ?
ਹਾਂਜੀ।
ਹੈ?
ਕੋਈ ਮਾਰੀ ਜਾਂਦਾ ਹੀ, ਚੱਲਦਾ ਹੀ। ਸਹੀ ਹੋ ਗਿਆ।
47 ਲੀਟਰ ਪਾਣੀ ਹੈ ਤੇ ਉਸ ਵਿੱਚੋਂ ਬੱਚਿਆਂ ਨੇ 28 ਲੀਟਰ ਪਾਣੀ ਪੀ ਲਿਆ। 28 ਲੀਟਰ ਪਾਣੀ, ਪੈਰ ਨੀਚੇ। 28 ਲੀਟਰ ਪਾਣੀ ਪੀ ਲਿਆ, ਤਾਂ ਤੁਸੀਂ ਦੱਸੋ ਵਾਟਰ ਕੂਲਰ ਵਿੱਚ ਕਿੰਨਾ ਲੀਟਰ ਪਾਣੀ ਬਚਿਆ ਹੈ? ਦੱਸੀ ਨਾ ਕਿਸੇ ਨੂੰ। ਕੋਈ ਗੁਣਾ ਹੋਊਗੀ ਜਾਂ ਭਾਗ ਹੋਊਗੀ, ਧਿਆਨ ਰੱਖੋ, ਗਲਤ ਕਰੀ ਜਾਂਦੇ ਹੋ।
ਆ ਰਿਹਾ ਜੀ ਇੱਕ ਨੂੰ ਜੀ। ਇੱਕ ਨੂੰ ਜੀ ਘਟਾ ਪਤਾ ਨਹੀਂ ਆਇਆ।
ਜੋੜ, ਘਟਾਓ, ਗੁਣਾ, ਭਾਗ।
ਇੱਕ
47 ਲੀਟਰ ਪਾਣੀ ਸੀ ਵਾਟਰ ਕੂਲਰ ਦੇ ਵਿੱਚ ਔਰ ਕਿੰਨੇ ਲੀਟਰ ਪਾਣੀ ਯੂਜ਼ ਹੋ ਗਿਆ?
ਸਾਡੇ ਹੱਥ ਖੜਾ ਸੀ ਨਾ ਆ ਬੂਟੇ ਦਾ ਹੱਥ ਖੜਾ ਸੀ, ਪਰ ਮਣੀ ਦਾ ਹੋਇਆ। ਪਹਿਲਾਂ ਮੇਰਾ ਸੀ ਇਹਨਾਂ।
28 ਲੀਟਰ ਪਾਣੀ ਯੂਜ਼ ਹੋ ਗਿਆ ਤੇ ਕਿੰਨੇ ਲੀਟਰ ਪਾਣੀ ਬਚਿਆ?
ਮਣੀ ਦਾ ਬੂਟੇ ਦਾ ਹੱਥ, ਪਹਿਲਾਂ ਬੂਟੇ ਨੇ ਕਰ ਲਿਆ ਸੀ, ਫਿਰ ਮਣੀ ਨੇ ਕਰ ਲਿਆ ਲਗਾ। ਹੋਰ ਤੋਂ ਪੁੱਛੋ ਜੀ ਫਿਰ। ਹਾਂਜੀ। ਸੁਣੋ ਜੀ, ਜੋਤ ਤੋਂ ਪੁੱਛੋ ਜੀ ਚਾਹੇ।
ਹੁਸਨ, ਤੂੰ ਤਾਂ ਘਟਾਓ ਕਰ ਸਕਦਾ ਸੀ ਸਹੀ। ਇਹਦੀ ਮੰਮੀ ਨੂੰ ਕਹੀਂ ਅਰਸ਼ੀ ਘਰੇ ਜਾ ਕੇ, ਜੋੜ ਘਟਾਓ ਦੇ ਸਵਾਲ ਵੀ ਨਹੀਂ ਕਰਦਾ ਇਹ, ਜਾਣ ਬੁੱਝ ਕੇ ਬਹਿ ਜਾਂਦਾ ਵੀ ਚੱਲ ਇਹੀ ਦੱਸ ਦੇਣਗੇ।
ਉਹ ਖੜਾ ਹੋ ਗਿਆ ਜੀ ਬਾਹਰ। ਉਹ ਦੱਸਦਾ ਜੀ ਕਿਰਨ ਨੇ ਜੀ ਉਹਨੂੰ। ਮੈਂ ਨਹੀਂ, ਇਹਨੇ ਉੱਪਰ ਜੀ ਪਹਿਲਾਂ 28 ਲਿਖਿਆ ਜੀ।
ਹਾਂਜੀ ਮਨਜੋਤ।
ਆ ਪਤਾ ਨਹੀਂ ਹੈਗਾ ਜੀ।
ਦੱਸੋ, ਖੜੀ ਹੋ।
ਐ ਨਹੀਂ ਪਤਾ ਜੀ। ਸਾਡੇ ਕਾਸ ਤੋਂ ਪੁੱਛਿਆ ਜੀ ਆਪਣਾ ਜੀ।
ਹਾਂਜੀ ਆਕਾਸ਼।
ਸੱਤ ਸੱਤ ਕਰੀ ਮਨ ਚ ਕਰੀ ਜਾਂਦਾ ਜੀ।
ਨਹੀਂ ਆ ਰਿਹਾ।
ਬਸ ਹੁਣ ਲੱਗ ਗਿਆ ਜੀ। ਨਾ ਜੀ, ਹੋਰ ਤਾਂ ਪੁੱਛੋ ਜੀ, ਪੁੱਛਿਆ ਹੈ ਨਹੀਂ। ਹਾਂਜੀ।
ਅਰਸ਼ਮਨ, ਤੁਸੀਂ ਦੱਸੋ।
47 ਜੀ। ਨਾ ਜੀ, ਸਾਡੇ ਵਾਲੀ ਜੀ। ਮੈਡਮ ਜੀ, ਸੱਤ ਪੁੱਛੋ ਜੀ।
ਅਰਸ਼।
ਹਾਂਜੀ।
ਕਿੰਨਾ ਆਇਆ?
19। ਇੱਕ ਹੋਰ ਪੁੱਛ ਲਈ, ਆਹ ਤਾਂ ਨਿਕਲ ਗਈ। ਇੱਕ ਹੋਰ ਪੁੱਛ ਲਈ। ਹਾਂਜੀ। ਪੁੱਛ ਲਈ, ਬਰਾਬਰ ਵਾਲਾ ਕੰਮ ਛੱਡੋ।
ਕਿੰਨੇ? A team ਦੇ ਵੀ 3 ਨੰਬਰ ਸੀਗੇ ਤੇ B team ਦੇ ਵੀ, ਹਨਾ? ਦੇਖ ਲਓ, ਜੋੜ ਘਟਾਓ ਦੇ ਸਵਾਲਾਂ ਦੇ ਵਿੱਚ ਵੀ ਤੁਸੀਂ ਅੜਕ ਜਾਂਦੇ ਹੋ।
ਪੁੱਛ ਲਓ ਜੀ। ਪੁੱਛ ਲਓ ਜੀ, ਬਰਾਬਰ ਮਾਰਕਸ।
ਤਿੰਨ ਤਿੰਨ ਨੰਬਰ ਨੇ, ਆਪਾਂ ਇੱਕ ਸਵਾਲ ਹੋਰ ਪੁੱਛ ਲੈਂਦੇ ਹਾਂ।
ਇੱਕ ਸਵਾਲ ਹੋਰ। ਮੈਡਮ, ਔਖਾ ਪੁੱਛਿਓ ਜੀ।
ਔਖਾ ਪੁੱਛੂੰਗੀ।
ਹਾਂਜੀ, ਜਮੀ ਔਖਾ ਜੀ। ਹਾਂਜੀ। ਜਿਹੜਾ ਕਿਸੇ ਤੋਂ ਕੱਢਿਆ ਵੀ ਨਾ ਜਾਵੇ ਜੀ। ਹਾਂਜੀ।
ਹਾਂ।
ਹਾਂਜੀ। ਕਰੋੜਾਂ ਦੇ ਹਿਸਾਬ ਚ ਪਾ ਦਿਓ ਜੀ।
ਹੈਂ?
ਕਰੋੜਾਂ ਦੇ ਹਿਸਾਬ ਚ ਜੀ।
ਇੱਕ ਪੈਨ ਦੀ ਕੀਮਤ 5 ਰੁਪਏ ਹੈ ਤਾਂ 200 ਰੁਪਏ ਦੇ ਕਿੰਨੇ ਪੈਨ ਆਉਣਗੇ?
ਮੈਡਮ ਜੀ।
ਇੱਕ ਪੈਨ ਦੀ ਕੀਮਤ 5 ਰੁਪਏ ਹੈ ਤਾਂ 200 ਦੇ ਕਿੰਨੇ ਆਉਣਗੇ?
ਕੱਢੇ ਵੀ ਨਹੀਂ ਜੀ ਹਜੇ।
ਹਾਂਜੀ।
100 ਪੈਨ ਜੀ। ਨਾ ਜੀ, ਨਾ ਜੀ। ਓਏ, ਇੱਕ ਜ਼ੀਰੋ। ਸਾਨੂੰ ਪਤਾ ਜੀ।
ਹਾਂਜੀ, ਏਕਮ।
ਨਹੀਂ, ਓਏ, ਕਰਨ ਦੇ ਨਹੀਂ, ਬੋਲਣ ਨਹੀਂ ਆ ਰਹੀ। 10,000 ਜੀ, 10,000। ਉਹ 10। ਉਹ ਤੇਰੇ ਮੈਨੂੰ ਪਤਾ ਹੀ। ਇੰਨਾ ਕੜੀ ਆ ਗਿਆ ਜੀ।
ਇੱਕ ਪੈਨ ਦੀ ਕੀਮਤ 5 ਰੁਪਏ ਹੈ ਤਾਂ 200 ਰੁਪਏ ਦੇ ਕਿੰਨੇ ਪੈਨ ਆਉਣਗੇ?
ਜੀ, ਨਿਸ਼ਾਨੀ ਆਈ, ਬਸ ਕਰਨਾ।
ਕਿਰਨ।
ਹਜ਼ਾਰ ਜੀ। ਹਾਂਜੀ। ਹਾਂਜੀ।
ਮਣੀ।
ਹਜ਼ਾਰ ਜੀ।
200 ਰੁਪਏ ਦੇ।
ਹਾਂਜੀ।
ਹਜ਼ਾਰ। 200 ਰੁਪਏ ਦੇ 1000 ਪੈਨ ਲਿਆ ਦੋਗੇ?
ਹਾਂਜੀ।
ਯਾਨੀ ਕਿ 100 ਦੇ 5, ਪੰਜ।
200 ਲਿਆ ਕੇ ਆਉਣਾ।
ਅੱਛਾ, ਜੇ 100 ਰੁਪਏ ਦੇ ਕਿੰਨੇ ਪੈਨ ਲਿਆ ਦੋਗੇ?
500 ਜੀ, 500 ਜੀ।
ਸੱਚੀ?
ਹਾਂਜੀ।
100 ਰੁਪਏ ਦੇ 500 ਪੈਨ ਮਿਲਦੇ ਨੇ?
ਹਾਂਜੀ।
5 ਰੁਪਏ ਦੇ ਹਿਸਾਬ ਨਾਲ?
ਹਾਂਜੀ। ਹਾਂਜੀ।
ਦੇਖ ਲਓ।
ਹਾਂਜੀ।
ਦੇਖ ਲਓ ਦੁਬਾਰਾ।
ਸਹੀ ਆ ਜੀ। ਸਹੀ ਆ ਜੀ।
100 ਰੁਪਏ ਦੇ।
ਹਜ਼ਾਰ ਦੇ 500।
1000 ਦੇ 500 ਪੈਨ ਮਿਲ ਜਾਣਗੇ?
ਹਾਂਜੀ। ਹਾਂਜੀ। 500 ਜੀ। 500 ਹੋਣਗੇ ਜੀ।
ਨਹੀਂ, ਮੈਂ ਤਾਂ ਇਹ ਕਿਹਾ ਸੀਗਾ ਵੀ 200 ਰੁਪਏ ਦੇ ਕਿੰਨੇ ਪੈਨ ਆਉਣਗੇ।
ਸਾਨੂੰ ਪਤਾ ਜੀ, ਇਹਨਾਂ ਨੇ ਜੀ, ਸਾਨੂੰ ਪਤਾ।
ਇੱਕ ਪੈਨ 5 ਰੁਪਏ ਦਾ ਸੀ ਤਾਂ ਹਾਂ, ਕਿੰਨੇ?
200 ਪੈਨ।
200 ਪੈਨ ਨਹੀਂ, 200 ਰੁਪਏ ਦੇ ਕਿੰਨੇ ਪੈਨ ਆਉਣਗੇ?
ਮੈਨੂੰ ਪਤਾ ਜੀ।
ਕਿੰਨੇ?
40 ਜੀ। ਹਾਂਜੀ।
ਕਿੰਨੇ?
40 ਜੀ।
ਇਹਨਾਂ ਦੀ ਟੀਮ ਦਾ ਲਗਾਓ ਨੰਬਰ।
ਜਿੱਤ ਗਏ।
ਹਾਂਜੀ, ਏ ਟੀਮ ਦੇ ਨੰਬਰ ਨੇ।
ਤਿੰਨ।
ਏ ਟੀਮ ਦੇ 4 ਨੇ।
ਤਿੰਨ ਨਹੀਂ, ਚਾਰ। ਚਾਰ ਨੇ ਜੀ।
ਇਹ ਕਿਵੇਂ ਲਗਾਤੇ?
ਅੱਛਾ ਜੀ, ਸਮਝ ਗਏ।
ਕੱਲ ਵੀ ਗਲਤ ਕਰੇ ਸੀ ਜੀ ਨੇ। ਇੱਕ
ਚੱਲ ਤੂੰ ਤੈਨੂੰ ਖੜਾ ਨਹੀਂ ਕਰਦੀ ਮੈਂ।
ਹੋਰ ਪੁੱਛ ਲਓ ਜੀ। ਉਹ ਚਾਰ ਚਾਰ ਨੇ।
ਇੱਧਰ ਚਾਰ ਕਰ ਬਸ, ਉਧਰ ਤਿੰਨ ਕਰ।
ਇੱਧਰ
ਤਿੰਨ ਕਰ, ਹਾਂ। ਉਹ ਗਲਤੀ ਨਾਲ ਲੱਗਿਆ ਹੈ ਇੱਕ ਨੰਬਰ ਤੁਹਾਡਾ। ਹਾਂ, ਇਹ ਪਹਿਲਾਂ ਮੈਂ ਕੁਐਸਚਨ ਹੀ 6 ਪੁੱਛੇ ਸੀ, ਸੱਤ ਤਾਂ ਕੁਐਸਚਨ ਪੁੱਛੇ ਹੈ।
ਪੁੱਛਿਆ ਸੀ ਜੀ। ਓਏ ਪੁੱਛਿਆ, ਪੁੱਛਿਆ ਜੀ।
ਓਹੋ, ਸੱਤ ਕੁਐਸਚਨ ਪੁੱਛੇ ਹੈ।
ਸੱਤ ਪੁੱਛਿਆ ਜੀ।
ਤਿੰਨ ਨੰਬਰ ਦੇਖ ਲੈ, ਨੰਬਰ ਕਿੰਨੇ ਲਗਾ ਰੱਖੇ ਨੇ, ਗਲਤ ਲਗਾ ਰੱਖੇ ਨੇ।
ਸਹੀ ਤਾਂ ਹੈ।
ਵੀ ਇਹ ਟੀਮ ਜਿੱਤੂਗੀ, ਇਹਦੇ 4 ਨੰਬਰ ਆਏ ਨੇ, ਉਹਦੀ ਟੀਮ ਦੇ 3 ਨੰਬਰ ਨੇ। ਸੱਤ ਕੁਐਸਚਨ ਪੁੱਛੇ ਨੇ, ਤਿੰਨ ਨੰਬਰ, ਤਿੰਨ ਸਵਾਲ ਤੁਹਾਡੇ ਠੀਕ ਸੀ, ਚਾਰ ਇਹਨਾਂ ਦੇ ਠੀਕ ਸੀ। ਸਮਝ ਆ ਗਈ? ਯਾਨੀ ਕਿ ਬੀ ਟੀਮ ਜਿੱਤ ਗਈ। ਹੁਣ ਕੱਲ ਨੂੰ ਫੇਰ ਪੁੱਛਾਂਗੇ, ਸਮਝ ਗਏ?
ਹਾਂਜੀ।